ਵਾਹਿਗੁਰੂ ਸਾਹਿਬ ਜੀ। ਵਡਹੰਸ ਮਹਲਾ ਤੀਜਾ। ਸੁਣਿਓ ਕੰਤ ਮਹੇਲਿਓ, ਪਿਰ ਸੇਵਹੁ ਸ਼ਬਦ ਵਿਚਾਰ। ਅਵਗਣਵੰਤੀ ਪਿਰ ਨਾ ਜਾਣਈ, ਮੁਠੀ ਰੋਵੈ ਕੰਤ ਵਿਸਾਰ। ਸੁਣਿਓ ਕੰਤ ਮਹੇਲਿਓ, ਪਿਰ ਸੇਵਹੁ ਸ਼ਬਦ ਵਿਚਾਰ। ਅਵਗਣਵੰਤੀ ਪਿਰ ਨਾ ਜਾਣਈ, ਮੁਠੀ ਰੋਵੈ ਕੰਤ ਵਿਸਾਰ। ਰੋਵੈ ਕੰਤ ਸਮਾਲ ਸਦਾ ਗੁਣ ਸਾਰੇ। ਨਾ ਪਿਰ ਮਰੈ ਨ ਜਾਏ। ਗੁਰਮੁਖ ਜਾਤਾ ਸ਼ਬਦ ਪਛਾਤਾ, ਸਾਚੇ ਪ੍ਰੇਮ ਸਮਾਏ। ਜਿਨ ਆਪਣਾ ਪਿਰ ਨਹੀਂ ਜਾਤਾ, ਕਰਮ ਬਿਧਾਤਾ। ਕੂੜ ਮੁਠੀ ਕੂੜਿਆਰੇ। ਸੁਣਿਓ ਕੰਤ ਮਹੇਲਿਓ, ਪਿਰ ਸੇਵਹੁ ਸ਼ਬਦ ਵਿਚਾਰੇ। ਸਭ ਜਗ ਆਪ ਉਪਾਇਣ, ਆਵਣ ਜਾਣ ਸੰਸਾਰਾ। ਮਾਇਆ ਮੋਹ ਖੁਆਇਣ, ਮਰ ਜੰਮੈ ਵਾਰ ਵਾਰਾ। ਮਰ ਮੈਂ ਵਾਰੋ ਵਾਰਾ ਵਦੇ ਬਿਕਾਰਾ। ਗਿਆਨ ਵਿਹੂਣੀ ਮੂਠੀ। ਬਿਨ ਸ਼ਬਦ ਪਿਰ ਨਾ ਪਾਇਓ ਜਨਮ ਗਵਾਇਓ। ਰੋਵੇ ਅਵਗੁਣਿਆਰੀ ਝੂਠੀ। ਪਿਰ ਜਗ ਜੀਵਨ ਕਿਸਨੋ ਰੋਈਐ, ਰੋਵੇ ਕੰਤ ਵਿਸਾਰੇ। ਸਭ ਜਗ ਆਪ ਪਾਏ ਆਉਣਾ, ਆਵਣ ਜਾਨ ਸੰਸਾਰੇ। ਸੋ ਪਿਰ ਸੱਚਾ ਸਦ ਹੀ ਸਾਚਾ ਹੈ, ਨਾ ਉਹ ਮਰੈ ਨ ਜਾਏ। ਭੂਲੀ ਫਿਰੈ ਧਨ ਇਆਣੀਆਂ, ਰੰਡ ਬੈਠੀ ਦੂਜੇ ਭਾਏ। ਰੰਡ ਬੈਠੀ ਦੂਜੇ ਭਾਏ, ਮਾਇਆ ਮੋਹਿ ਦੁਖ ਪਾਏ। ਆਪ ਕਟੈ ਤਨ ਛੀਜੈ, ਜੋ ਕਿਛ ਆਇਆ ਸਭ ਕਿਛ ਜਾਸੀ। ਦੁਖ ਲਾਗੈ ਪਾਏ ਦੂਜੈ, ਜਮ ਕਾਲ ਨ ਸੂਝੈ, ਮਾਇਆ ਜਗ ਲੂਜੈ। ਲਬ ਲੋਭ ਚਿਤ ਲਾਏ, ਸੋ ਪਿਰ ਸਾਚਾ ਸਦ ਹੀ ਸਾਚਾ, ਨਾ ਉਹ ਮਰੈ ਨ ਜਾਏ। ਇਕ ਰੋਵਹਿ ਪਿਰਹਿ ਵਿਛੁੰਨੀਆਂ, ਅੰਧੀ ਨਾ ਜਾਣੈ ਪਿਰ ਨਾਲੇ। ਗੁਰ ਪ੍ਰਸਾਦੀ ਸਾਚਾ ਪਿਰ ਮਿਲੈ, ਅੰਤਰ ਸਦਾ ਸਮਾਲੇ। ਪਿਰ ਅੰਤਰ ਸਮਾਲੇ ਸਦਾ ਹੈ ਨਾਲੇ, ਮਨਮੁਖ ਜਾਤਾ ਦੂਰੇ। ਇਹੋ ਤਨ ਰੁਲੈ ਰੁਲਾਇਆ ਕਾਮ ਨ ਆਇਆ, ਜਿਨ ਖਸਮ ਨ ਜਾਤਾ ਹਦੂਰੇ। ਨਾਨਕ ਸਾ ਤਨ ਮਿਲੈ ਮਿਲਾਈ, ਪਿਰ ਅੰਤਰ ਸਦਾ ਸਮਾਲੇ। ਇਕ ਰੋਵਹਿ ਪਿਰਹਿ ਵਿਛੁੰਨਿਆ, ਅੰਧੀ ਨਾ ਜਾਣੈ ਪਿਰਹਿ ਨਾਲੇ। ਨਾਨਕ ਸਾ ਤਨ ਮਿਲੈ ਮਿਲਾਈ, ਪਿਰ ਅੰਤਰ ਸਦਾ ਸਮਾਲੇ। ਇਕ ਰੋਵਹਿ ਪਿਰਹਿ ਵਿਛੁੰਨਿਆ, ਅੰਧੀ ਨਾ ਜਾਣੈ ਪਿਰਹਿ ਨਾਲੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਡਹੰਸ ਮਹੱਲਾ ਤੀਜਾ। ਸੁਣਿਓ ਕੰਤ ਮੇਹਲਿਓ, ਫਿਰ ਸੇਵਿਓ ਸ਼ਬਦ ਵਿਚਾਰ। ਅਵਗਣਵੰਤੇ ਪਿਰ ਨਾ ਜਾਣੈ, ਮੁਠੀ ਰੋਵੈ ਕੰਤ ਵਿਸਾਰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪੇ ਆਪ ਗਰੀਬ ਨਿਵਾਜ।